ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਲੌਗ 'ਚ। ਤੇ ਮਿਲੋ ਬਾਪੂ ਨੂੰ ਇੱਧਰ।
ਸਤਿ ਸ਼੍ਰੀ ਅਕਾਲ ਜੀ। ਆਹ ਪਾਣੀ ਆਪੇ ਗਿਰੀ ਜਾਂਦਾ ਯਾਰ ਇਹਦਾ।
ਇਹਦੀ ਉਹ ਲੀਕ ਆ ਗੰਨ ਮੂਹਰੇ ਤੇ।
ਹੈਂ?
ਗੰਨ ਲੀਕ ਆ ਮੂਹਰੇ ਤੇ, ਪ੍ਰੈਸ਼ਰ ਨਾਲ ਨਿਕਲੀ ਜਾਂਦਾ।
ਆਪੇ ਰੁਕ ਜੂ?
ਰੁਕਣਾ ਨਹੀਂ, ਹਾਂ, ਇਹ ਕਰਦੇ ਬਸ।
ਰੱਖਾਂ ਸਿਰ ਪੇ ਦੇ। ਲਿਆਓ ਭਾਈ, ਲੱਗਿਆ ਜਵੀ ਨੂੰ ਸਪਰੇਅ ਕਰਨ ਹੁਣ।
ਜਵੀ ਨੂੰ ਸਪਰੇ। ਫਰਕ ਤਾਂ ਪਿਆ ਬਹੁਤ।
ਫਰਕ ਤਾਂ ਬਹੁਤ ਪੈ ਗਿਆ।
ਹਨਾ?
ਹਾਂ। ਭਈ ਹਲੇ ਆਏ ਨਹੀਂ ਯਾਰ ਵੱਢਣ ਗੰਨਾ।
ਹੂੰ?
ਭਈ ਇਹ ਆਏ ਤਾਂ ਹੈ ਨਹੀਂ ਉਰੇ।
ਆ ਜਾਊਂਗੇ, ਮੈਂ ਫੋਨ ਕਰਦਾ।
ਹਾਂ।
ਬਾਕੀ ਜਵੀ ਨੂੰ ਲੱਗੇ ਸਪਰੇਅ ਕਰਨ। ਜਵੀ ਆਪਣੀ ਰੇਹ ਤੇ ਬਾਅਦ ਐਨ ਕਾਇਮ ਹੋ ਗਈ। ਫਰਕ ਪਿਆ ਉਦਣ ਦਾ ਰੇਹ ਤੇ ਬਾਅਦ, ਹਨਾ?
ਹੁਣ ਤਾਂ ਧਾਨ ਵੀ ਥੱਲੇ ਗਏ ਯਾਰ। ਰੇਹ ਤੇ ਬਾਅਦ ਫਰਕ ਪੈਣਾ ਨਹੀਂ ਤੇ ਯਾਰ। ਕਿੱਥੇ ਗਈ ਹੈ ਵੀ ਦੇਖਤਾ ਤੂੰ। ਆ ਸਪਰੇਅ ਹੋ ਜਾਣੀ ਇਹਦੇ ਬਾਅਦ ਫੇਰ ਅੱਛਾ, ਰਾਤ ਮੀਂਹ ਬਚਾ ਗਿਆ ਬਾਈ।
ਤਾਕਤ ਦੀ ਸਪਰੇਅ ਲਿਆਂਦੀ ਹੁਣ ਤਾਂ।
ਹੈਂ?
ਮੀਂਹ ਰਾਤ ਬਾਈ ਆਇਆ ਜ਼ੋਰ ਨਾਲ ਤਾਂ।
ਬਚਾ ਗਿਆ ਮੀਂਹ ਰਾਤ।
ਬਚਾਓ ਕਰ ਗਿਆ।
ਸਾਰੇ ਕਿਤੇ ਵੰਡ ਬਾਈ ਤੇ ਵੀ ਥੋੜਾ ਜਿਹਾ ਘੱਟੇ ਆ, ਵੱਧ ਨਹੀਂ ਹੈਗਾ।
ਹਾਂ।
ਹਾਂ, ਦੇਖਿਆ ਮੈਂ ਡਲੇ ਜੇ ਨਾ ਉੱਥੇ ਸੁੱਕੇ ਪਏ ਆ, ਜਿੱਕਣਾ ਆਹ ਡਲੇ ਸੁੱਕੇ ਪਏ ਆ।
ਹਾਂ।
ਆ ਸਵੇਰੇ ਹੋ ਗਿਆ ਤਾਂ ਮੈਂ ਸੱਜ ਨਹੀਂ, ਆ ਡਲੇ ਸੁੱਕੇ ਪਏ ਉੱਕਣੀ। ਮਾੜੀ ਮਾੜੀ ਗਿਰੀ ਵੀ ਪੂਰਾ ਇੱਥੇ ਨੂੰ ਘੱਟ ਹੈ ਮੈਨੂੰ ਲੱਗਦਾ।
ਬੂਰ ਗਿਰਿਆ ਵਾ ਹੋਊਗਾ।
ਹਾਂ। ਸਾਰੇ ਕਿਤੇ ਆ, ਉੱਧਰ ਵੀ ਪੁੱਛਿਆ ਤਾਂ ਹੋਰ ਪਾਸੇ ਪੁੱਛਿਆ, ਕਹਿੰਦੇ ਮਾੜਾ ਮੋਟੀ ਜਿਹੀ ਬਾਛੜ ਜੀ ਗਿਰੀ ਆ।
ਚੱਲ ਸ਼ੁਕਰ ਬਚਾਓ ਹੋਇਆ ਲੈ।
ਹਾਂ। ਵਧੀਆ ਹਲੇ ਨਾ ਬਾਬੇ ਦੱਸਦੀ ਨਹੀਂ ਯਾਰ। ਠੀਕ ਨਹੀਂ ਯਾਰ? ਮੰਡ ਮਾਰ ਇਹਦਾ ਕਿਆ ਕਰਨਾ?
ਕਣਕਾਂ ਨੂੰ ਆਏ ਆ ਵੀ ਸੈੱਟ ਜੀਆਂ ਹੋ ਜੂਗੀਆਂ ਪਾਣੀ ਹੋਰ ਚੱਲੀਏ ਮੰਡ ਨੂੰ ਫਿਰ।
ਸਪਰੇਅ ਕਰਕੇ ਰੇਹ ਪਾ ਕੇ ਆਈਏ। 5 ਕਿੱਲੇ ਮੈਂ ਛੱਡ ਦਿੰਦੇ ਆ ਉਰਲਿਆਂ ਮਾ। ਦੂਏ ਮੈਂ ਕੱਲ ਨੂੰ ਦੇਖ ਲੂੰਗਾ, ਠੀਕ ਨਹੀਂ?
ਹੋਰ ਜਵੀ ਬਹੁਤ ਸੋਹਣੀ ਉੱਠਿਆ ਜੀ ਹੁੰਦਾ ਐਨ ਬੱਲੇ ਬੱਲੇ ਵਾਲੀ।
ਜਵੀ ਪੂਰੀ ਹੈ।
ਆ ਸਪਰੇਅ ਨੇ ਠਾਲ ਦੇਣੀ ਹੋਰ।
ਆ ਸਪਰੇਅ ਕਰਕੇ ਮੰਨ ਕੇ ਚੱਲ ਤੂੰ ਵੀ ਰੇਹ ਫੇਰ ਮਾਰ ਇਹਦੇ ਮੈਂ ਇੱਕ। ਚਾਹੇ ਪਾਣੀ ਲੱਗ ਮੰਗ ਲਵੇ ਜਾਥੇ, ਜੇ ਚਾਰ ਕਿੰਨੀਆਂ ਗਿਰ ਗਈਆਂ ਤਾਂ ਵੀ ਠੀਕ ਹੈ, ਨਹੀਂ ਰੇਹ ਤੇ ਪਾਣੀ ਤੇ ਪਹਿਲਾਂ ਰੇਹ ਸਿੱਟਣਾ ਆਪਣਾ ਦੋ ਟੋਟੇ ਫੇਰ। ਛੇ ਟੋਟੇ ਨਾਲ ਫੁੱਲ ਹੋ ਜਾਣੇ ਨੇ ਤੇ ਬਾਅਦ ਲੋੜ ਨਹੀਂ ਇਹਨੂੰ।
ਆਹੋ, ਤਿੰਨ ਥੈਲੇ ਤਾਂ ਪਏ ਜਾਣੇ।
ਯਾਨੀ ਕਿ ਦੋ ਗਿਰ ਗਏ, ਹੈ ਕਿ ਨਹੀਂ? ਦੋ ਗਿਰ ਗਏ ਹੁਣ, ਦੋ ਹੋਰ ਗਿਰ ਜੂਗੇ, ਠੀਕ ਨਹੀਂ? ਚੱਕ ਲਾ। ਲੈ, ਹੁਣ ਤਾਂ ਅੱਧੇ ਕੁ ਸਟਾਰਟ ਹੁੰਦਾ।
ਫੁਆਰਾ ਸਹੀ ਬਣਾਉਂਗਾ ਤਾਂ ਹੈ।
ਫੁਆਰਾ ਹੁਣ ਆਦਾ ਦੂਈ ਕਾਸਤੀ ਨੂੰ।
ਹਾਂ।
ਸਾਲਾ ਕੱਲ ਕਿਹੜੇ ਟਾਈਮ ਲੱਗਿਆ, ਕੱਲ ਮੈਂ ਵਿਆਹ ਨੂੰ ਲੱਗ ਗਿਆ।
ਧੂਹੀ ਜੀ ਹਿੱਲੀ ਹੋਈ ਆ, ਹੁਣ ਸੱਟ ਹੋ ਜੂਗੀ ਬਸ।
ਮੈਨੂੰ ਸੈੱਟ ਤਾਂ ਹੁਣ ਪਹਿਲੇ ਸਿਰ ਤੇ ਆਉਂਗਾ। ਸਾਲਾ ਚਿੱਟਾ ਧੂਆਂ ਮਾਰਨ ਲੱਗ ਗਿਆ ਜਿੱਕਣਾ।
ਇੱਕ ਵਾਰ ਚੱਲ ਜਾਣਾ ਪੰਪ ਬਸ।
ਚੱਕਣਾ। ਠੀਕ ਹੈ। ਮੈਂ ਚਿੱਟਾ ਧੂਆਂ ਮਾਰਦਾ ਇਹ। ਪਤਾ ਨਹੀਂ ਸਾਲਾ ਮਗਲੈਲ ਚੱਕਣ ਲੱਗ, ਮਗਲੈਲ ਤਾਂ ਪਰ ਪੈਂਦਾ ਹੀ ਨਹੀਂ ਤੇ ਚ। ਆ ਇੰਜਣ ਬਾਹਰ ਰਖਾਇਆ ਇਹਦਾ ਹੈ ਨਾ, ਪਰੇ ਰਖਾਇਆ ਤਾਂ ਇੰਜਣ। ਸਾਲਾ ਦਾ ਕੰਮ ਜਿਹਾ ਹੋ ਗਿਆ ਇਹਦਾ। ਲੈ, ਜਵੀ ਤਾਂ ਪੂਰੀ ਗਿਰਨ ਲੱਗ ਗਈ ਜਵੀ ਲੈ। ਪਹਿਲੇ ਰੇਹ ਨਾਲੋਂ ਤਾਂ ਪੂਰੀ ਮੱਲ ਗਈ, ਫੁੱਟ 1.5 1.5 ਫੁੱਟ ਦੀ ਹੋ ਗਈ ਇਹ। ਹੋ ਜਾਣਾ ਬਥੇਰਾ ਇਹਨੇ ਜਵੀ ਨੇ। ਹੋਰ ਕਿਆ। ਹਾਂ, ਇਹ ਆ, ਹੁਣ ਜਾਥੇ ਹੀ ਖੇਤ ਵੀ ਐਨ ਬਣ ਜਾਂਦਾ ਬਾਈ, ਜਵੀ ਵਾਲਾ ਗੰਨਾ ਬੀਜਣੇ ਨੂੰ ਸਭ ਤੋਂ ਲੋਟ ਖੇਤ ਜਵੀ ਵਾਲਾ ਹੈ। ਖੇਤ ਖੁੱਲ ਜਾਂਦਾ ਜ਼ਿਆਦਾ। ਐ ਤਾਂ ਹੁਣ ਵੀ ਲੋਕ ਗੰਨਾ ਬੀਜੀ ਜਾਂਦੇ ਆ, ਗਲਤ ਹੈ ਗੰਨਾ, ਹੁਣ ਤਾਂ ਸਾਲਾ ਉੱਪਰ ਹੀ ਪਿਆ ਰਹਿਣਾ। ਬਹੁਤ ਧੂਆਂ ਮਾਰਦਾ ਸਾਲਾ ਇਹ ਤਾਂ। ਠੀਕ ਹੈ, ਸਾਲੇ ਮੈਂ ਸਰੋਂ ਦਾ ਤੇਲ ਪਾਇਆ ਹੁੰਦਾ, ਇਹ ਧੂਆਂ ਮਾਰਦਾ ਕੱਚਾ ਜਿਹਾ।
ਫੁਆਰਾ ਤਾਂ ਬਥੇਰਾ ਏ, ਦੂਆ ਫੁਆਰਾ ਘੱਟ ਦਾ ਵਾ। ਇੰਜਣ ਦਾ ਮੈਨੂੰ ਮਾਇਆ ਦਾ ਵੀ ਜੇ ਸਪਰੇਅ ਕਰਾ ਵੀ ਦਊਗਾ, ਸਾਲਾ ਬੰਦ ਨਹੀਂ ਹੋ ਜਾਂਦਾ। ਚਿੱਟਾ ਇਹ ਧੂੰਆਂ ਬਹੁਤ ਮਾਰਦਾ। ਦੂਆ ਵੀ ਖਰਾਬ ਹੀ ਪਿਆ ਏ। ਚੱਲ ਦੇਖਦੇ ਆ ਹੁਣ ਕਿਆ ਬਣਦਾ ਇਹਦਾ। ਚਲੋ ਜੀ, ਦੇਖਦੇ ਆ ਫਿਰ।
ਬਾਈ, ਚਾਰ ਪੰਪ ਲੱਗ ਚੁੱਕੇ ਆ, ਪੰਜਵਾਂ ਪੰਪ ਲੱਗੇ ਤੇ ਭਰਨ।
ਨੌ ਪੰਪ ਹੋਣੇ ਆ ਸਾਰੇ ਇਹ।
ਨੌਵੇਂ ਪੰਪ ਲਾਉਣੇ ਬਸ।
ਨੌ ਲੱਗਣੇ ਆ ਤੇ ਉਹਦੇ ਨੌ ਨਾਲ ਇਹ ਵਧੀਆ ਬਣ ਜਾਣੀ ਆ ਟੌਪ ਦੀ ਐਨ ਚੜ੍ਹ ਕੇ। ਭਾਈ ਇਹ ਵੀ ਆ ਗਏ ਤੇਰੇ ਆ ਵੱਢਣ।
ਦੇਖੀ ਆ ਜਾ ਫਿਰ।
ਹੈਂ?
ਚੱਲੀਏ?
ਚੱਲ ਦੇਖੀਏ।
ਚਲੋ ਜੀ।
ਹਾਂ, ਆ ਜਾ।
ਗੰਨੇ ਵਾਲੇ ਬੰਦੇ ਪਹੁੰਚ ਗਏ ਭਾਈ ਅੱਜ। ਚਲੀ ਤਾਂ ਆਏ ਆ ਇਹਦੇ ਨਾਲ ਵਿੱਚੇ ਕਣਕ ਉਹਦੇ ਨਾਲ ਬੀਜ ਹੋ ਜੂਗੀ ਇਹਦੇ ਚ ਹੁਣ।
ਹੈਂ?
ਬੀਜ ਲਈਏ ਚੱਕ ਕੇ ਕਣਕ ਦਾ।
ਹਾਂ।
ਇਹਦੇ ਨਾਲੇ ਕਣਕ ਬੀਜ ਹੋ ਜੂਗੀ ਇਹਦੇ ਚ ਵੀ।
ਆਹੋ।
ਇਹਦੀ ਸਫਾਈ ਜੀ ਕਰ ਦਈਏ।
ਸਫਾਈ ਕਿਆ ਕਰਨੀ ਆ, ਪੱਤੀ ਭਰ ਕੇ ਪੰਮੇ ਦੇ ਉੱਥੇ ਸੁੱਟ ਦੇਣੀ ਕਲਾੜੀ 'ਚ।
ਹਾਂ, ਕਹਿੰਦਾ ਤਾਂ।
ਸੁੱਟ ਦੂੰਗਾ ਫਿਰ, ਆਪਾਂ ਨੇ ਕਿਹਾ ਫੂਕਣੀ ਆ ਇਹ, ਇਹ ਫਿਰ ਫੂਕਣੀ ਆ, ਸਾਜਰੇ ਸਾਜਰੇ ਫੂਕਣੀ ਆ ਹਨੇਰੀ। ਇਕੱਠੀ ਕਰ ਦੇਵੇ ਗੱਭੇ। ਤੜਕੇ ਨੂੰ ਆਇਆ ਆਪਣਾ ਮਾੜੀ ਮਾੜੀ ਜਿਹੜੀ ਸੇਕ ਨਾ ਪਵੇ ਬੂਟੇ ਨੂੰ, ਜੇ ਸੇਕ ਪੈ ਗਿਆ ਫਿਰ ਤਾਂ ਕੰਮ ਖਰਾਬ ਹੋ ਜਾਣਾ।
ਨਹੀਂ, ਮਲਚਰ ਮਾਰ ਦੂੰਗੇ।
ਮਲਚਰ ਨਾਲ ਵੀ ਲੋਟ ਆਉਣੀ ਯਾਰ ਇਹ।
ਹਾਂ।
ਇਹਨੂੰ ਤਾਂ ਪਾੜ ਰੂਟਾਵੀਟਰ ਦੀ ਕੱਢਣੀ ਆਪਾਂ ਨੇ, ਇੱਕ ਨਹੀਂ ਸਣੇ ਝੁੰਡੇ।
ਬਸ।
ਦੇ ਕੇ ਛਿੱਟਾ ਪਾੜ ਫੇਰ ਮਾਰ ਦੇਣੀ ਬਸ।
ਬਸ ਜੀ ਬਸ।
ਰੂਟਾਵੀਟਰ ਦੀ ਉਹ। ਚੱਲ ਜਾਣਾ 9 ਫੁੱਟਾ।
ਆਰਾਮ ਨਾਲ ਚੱਲਦਾ।
ਆਰਾਮ ਨਾਲ ਚੱਲਣਾ ਜੀ ਤਾਂ। ਪੰਜ ਲਾਈਨਾਂ ਸੀ, ਪੰਜ ਹੈ।
ਹਾਂ।
ਚਾਰ ਤੀ ਹੈ ਨਾ।
ਜਵੀ ਦੇਖ ਲੈ, ਸਿੱਧੀ ਸਿੱਧੀ ਜੰਮੀ ਦੀ, ਖੇਤ ਸਾਰਾ ਭਰਿਆ ਆ।
ਲੈ ਲੈ ਪੂਰਾ।
ਫੁੱਟੀ ਉਹ ਬਹੁਤ ਹੈ।
ਹਾਂ। ਚੱਲ ਦੇਖ ਲੈ।
ਨਾਲੇ ਬੀਜ ਕੁਛ ਨਹੀਂ ਪਾਇਆ ਵਾ, 26 ਕਿੱਲੋ ਬੀਜ ਪਿਆ ਵਾ ਕਿੱਲੇ ਦਾ।
30 ਚਾਹੀਦਾ ਵੈਸੇ।
ਹਾਂ, 26 ਕੁ ਕਿੱਲੋ ਦੇ ਵੀ ਘੱਟੇ ਪਿਆ ਵਾ।
ਮੈਂ ਕਹਿੰਦਾ 26 ਤੋਂ ਘੱਟੇ ਪੈਣਾ, ਧਾਨ ਜ਼ਿਆਦਾ ਤੇ ਧਾਨ ਹੁਣ ਥੱਲੇ ਰਹਿ ਗਏ। ਸੁੱਕ ਜਾਣੇ ਜਾਂ ਥਈ।
26 ਕਿੱਥੇ ਪੈ ਗਿਆ? ਅਣੌਕ ਵਿੱਘੇ ਜਗ੍ਹਾ ਇਹ।
ਹਾਂ।
50 ਕਿੱਲੋ ਬੀਜ ਤਾਂ। ਹਾਂ, 25 ਕੁ ਕਿੱਲੋ ਹੀ ਪਿਆ ਹੋਇਆ।
25 ਕੁ ਕਿੱਲੋ ਹੀ ਪਿਆ।
25, 26 ਕਿੱਲੋ।
ਚੱਲ ਦੇਖ ਕਿਆ ਬਣਦਾ ਹੁਣ।
ਬਾਜੀ ਕਿੱਧਰ ਆ ਦੇਖੀ ਤਾਂ।
ਚੱਕ ਦੇ 18 ਦੇ ਫੱਟੇ ਹੁਣ। 18 ਨੂੰ ਪਜਾਓ ਮਿੱਲ ਚ। ਹੋ। ਇਹਦਾ ਬੀਜੇ ਕਣਕ।
ਚੱਕ ਦੋ ਕੰਮ ਨੂੰ।
ਹੋਰ ਕਿਆ।
ਨਾਲੇ ਬੂਟੇ ਦਿਖੂਗੇ ਹੁਣ।
ਹੋਰ।
ਲੈ ਕੇ ਦੇਖ ਕਾ, ਚੱਕ ਦੋ ਕੰਮ ਨੂੰ।
ਕਿੱਧਰ ਰੱਖ ਗਏ? ਆ ਦੇਖ ਲੈ, ਲਾ ਕੇ ਸਾਰੇ ਪਲਾਟ ਖਾਲੀ ਕਰਕੇ ਕਣਕ ਦੀ ਬੀਜਤੀ। ਤੁਸੀਂ ਲੇਟ ਫਿਰਦੇ ਆ।
ਲੈ ਬਾਈ, ਪੁਰਾਣੇ ਬੰਦੇ ਫੇਰ ਆ ਗਏ। ਵਿਛਾ ਕੇ ਛੱਡ ਦੋ ਬਸ ਹੁਣ।
ਕਣਕ ਜੰਮਿਆ ਹੀ ਆ।
ਜੰਮਣੀ ਹੋਤੀ, ਛਿੱਟੇ ਨਾਲ ਬੀਜੀ ਵੀ ਆ। ਵੱਢ ਦੋ ਜਿੰਨਾ ਵੱਢ ਹੁੰਦਾ, ਛਲਾਈ ਤਾਂ ਕੱਲ੍ਹ ਨੂੰ ਹੋਣੀ ਆ, ਤਾਂ ਬੜਾਂਗਾ ਹੀ ਹੋਣਾ ਜਿਹੜਾ ਹੋਇਆ।
ਕਰਨਾ ਹੁਣ। ਅੱਜ ਵਿਛਾ ਦੋ, ਦਿਖੇ ਨਾ ਖੜਾ ਕਰਨਾ। ਹਾਂ। ਚੱਕ ਦੇ ਕੰਮ ਨੂੰ। ਚੱਕ ਦੋ।
ਬੂਟਿਆਂ ਨੂੰ ਹਵਾ ਜੀ ਲੱਗੇ ਮਾੜੀ ਜੀ। ਬੂਟਾ ਠੀਕ ਤੁਰਿਆ ਹੋਇਆ।
ਲਾਈਨਾਂ ਏ। ਚਾਰ ਲਾਈਨਾਂ ਏ। ਹਾਂ। ਬੂਟੇ ਨੇ। ਆਹ ਬੂਟਾ ਆਪਣਾ ਹੁਣ ਘਰ ਦਾ ਬੀਜ ਆ ਤੈਨੂੰ। ਆਹ ਬੀਜ ਘਰ ਦਾ ਆ, ਉਹ ਪਰਾਂ ਦੋ ਲਾਈਨਾਂ ਦੂਜੇ ਕੋਲ ਦੀ ਆ। ਆਹ ਦੋ ਸਾਡੇ ਵਾਲੇ ਦੀ ਆ।
ਵਧੀਆ ਜਮਾ ਬੂਟਾ।
ਫੇਰ ਥੋੜਾ ਬੂਟਾ ਚੱਲਿਆ। ਹਾਂ, ਆਹ ਮੂੰਢੇ ਵਾਲਾ ਆਏ ਤੇ ਅਸੀਂ ਬੂਟੇ ਇਹ।
ਗੰਨਾ ਬਹੁਤ ਮੋਟਾ ਹੈ।
ਗੰਨਾ ਠੀਕ ਹੈ ਨਾ, ਕਾਇਮ ਹੈ।
ਬਾਕੀ ਬੰਦੇ ਉੱਧਰ ਚਲੇ ਗਏ ਘਰ ਨੂੰ। ਬਸ ਠੀਕ ਹੈ, ਚੱਕ ਦੋ।
ਇੱਧਰ ਤੇ ਹੀ ਲੱਗੋ, ਇੱਧਰ ਤੇ ਹੀ।
ਮੈਂ ਕਹਿੰਦਾ ਆਇਓ ਕਰਿਆ ਬੈਲ ਤੇਰੇ ਨੂੰ, ਆਇਓ ਚੱਕ ਦੇ। ਕਾਏ ਛੋਟੇ ਲੋਟਾ। ਤੇ ਫਿਰ ਬੂਟਾ ਨਹੀਂ ਅੜਿੱਕਾ ਲਾਊਗਾ।
ਬੂਟੇ ਤੇ ਬਚਾ ਕੇ ਤਾਂ ਬੂਟੇ ਹੀ ਲਾ ਦਿਓ ਮੋਛਾ।
ਸਿੱਧਾ ਵੀ ਛਾਂਗੂ ਲਾਉਂਗੇ ਤਾਂ ਥੋੜਾ ਬੂਟਾ ਲੋਟ ਆਉਣਾ। ਕਿ ਦੇਖ ਲਓ ਜਿੱਦਾਂ ਕਰਨਾ ਹੈ। ਜਿੱਦਾਂ
ਨਹੀਂ, ਨਹੀਂ, ਸਿਆੜ 'ਚ ਜਾਂ ਗੱਬੇ ਬੂਟੇ ਦੇ।
ਹੋਰ ਕਿਆ?
ਕੋਈ ਫਰਕ ਨਹੀਂ ਹੈਗਾ ਬਹੁਤਾ।
ਇਹ ਛਾਂਗਣੇ ਵੀ ਪੈਣੇ ਆ ਮਾੜੇ ਮਾੜੇ।
ਥੱਲੇ ਤੇ ਆਪਾਂ ਨੇ ਛਾਂਗ ਦੇਣੇ।
ਬਸ ਜਿੱਥੇ ਹੱਥ ਗਿਆ ਹੱਥ ਨਾਲੇ।
ਹਾਂ, ਹਾਂ, ਮਾੜੇ ਮਾੜੇ ਬਸ।
ਜ਼ਿਆਦਾ ਉੱਚੇ ਨਹੀਂ ਛਾਂਗਣੇ, ਬੂਟਾ ਖੜ ਜਾਂਦਾ ਫਿਰ। ਹੋ।
ਆਹੋ।
ਆਹ ਵੀ ਫਰਕ ਤਾਂ ਹੈਗਾ ਯਾਰ। ਕਹੀ ਕੁਛ ਵੀ ਜਾਵੇ ਕੋਈ, ਜਿਹੜਾ ਗੰਨੇ 'ਚ ਬੂਟਾ ਉਹਦਾ ਫਰਕ ਤਾਂ ਹੈਗਾ।
ਪੈਂਦਾ ਤਾਂ ਹੈਗਾ ਹੀ, ਦੇਖ ਤਾਂ ਕਿਹਾ ਜਿਹਾ ਖੜਾ।
ਹੁਣ ਉਹ ਚਰੀ ਵਾਲੇ ਬੂਟੇ ਦੇਖ ਲਾ ਉਹ ਵੀ।
ਹਾਂ, ਉਹ ਫਰਕ ਆ ਬਾਈ ਉਹਨਾਂ ਦਾ।
ਦੇਖ ਉਹ ਕਿੱਥੇ ਹੈ, ਇਹ ਆਪਣੇ ਕਿੱਥੇ ਹੈ। ਇੱਧਰ ਆ ਚਰੀ ਵਾਲੇ ਆ। ਇਹ ਆਹ ਗੰਨੇ ਵਾਲੇ ਆ, ਇਹ ਨਾਲੇ ਲੱਗੇ ਆਪਣੇ।
ਆ ਗੰਨੇ ਵਾਲੇ ਆ ਦੇਖ।
ਆਹ ਵੀ ਗੰਨੇ ਵਾਲੇ।
ਇੱਕ ਸਾਲ ਪਹਿਲਾਂ ਦੇ ਆਪਾਂ ਤੇ।
ਪਹਿਲਾਂ, ਆਪਣੇ ਇੱਕ ਸਾਲ ਲੇਟ ਹੈ।
ਹਾਂ, ਇਹਦੇ ਬਰਾਬਰ ਹੀ ਖੜ ਕੇ ਦੇਖ ਲੈ।
ਦੇਖ ਲੈ। ਉਹ ਹੁਣ ਚਰੀ ਵਾਲੇ ਆ। ਅੱਜ ਤਾਂ ਹੁਣ ਦਿਖਦੇ ਨਹੀਂ ਹੈਗੇ, ਜਦੋਂ ਗੰਨਾ ਵੱਢੋਗੇ ਕੱਲ ਨੂੰ ਦਿਖਾਉਂਗੇ ਤੁਹਾਨੂੰ।
ਬੂਟੇ ਦੇਖੀ ਗਏ।
ਕਹੇ ਵਧੀਆ ਬੂਟੇ ਖੜੇ ਆ। ਹੈਂ? ਠੀਕ ਹੈ।
ਰੇਹ ਪਾ ਦੂੰਗੇ ਇਹਦੇ 'ਚ ਹੁਣ ਵਿੱਚ ਇੱਕ ਇੱਕ ਮੁੱਠੀ ਫੇਰ ਕਣਕ ਦੇ ਨਾਲੇ।
ਉਹ ਤਾਂ ਡਾਇਆ ਪੈ ਜਾਣਾ ਇਹਦੇ 'ਚ। ਡਾਇਆ ਹੀ ਪਾਉਣਾ ਹੁਣ। ਡਾਇਆ ਪਾ ਕੇ ਇਹਦੇ 'ਚ ਐਂ ਕਰੂੰਗੇ। ਭਾਈ ਤੇ ਕਿਹੜੇ ਨੇੜੇ ਰੂਟਾਵੇਟਰ ਲੱਗਣਾ।
ਵਿੱਚ ਗਿਰਨਾ ਜੜਾਂ 'ਚ।
ਮੁੱਠੀ ਮੁੱਠੀ ਮਾਰ ਦੂੰਗੇ, ਜਾਂ ਪਹਿਲਾਂ ਛਿੱਟਾ ਦੇਣਾ ਕੱਲੇ ਰੇਹ ਦਾ, ਜਾਂ ਮੁੱਠੀ ਪਹਿਲਾਂ ਇੱਕ ਅੱਧੀ ਝੋਲੀ ਦੀ ਜੜਾਂ 'ਚ ਸੁੱਟ ਦੂੰਗੇ। ਠੀਕ ਨਹੀਂ ਗੱਲ?
ਯੂਰੀਆ ਰਲਾ ਕੇ।
ਉਹਦੇ ਬਾਅਦ ਫਿਰ ਛਿੱਟਾ ਵੱਜ ਜਾਣਾ।
ਬਸ।
ਏਦਾਂ ਕਰੂੰਗੇ। ਠੀਕ ਨਹੀਂ? ਐਂ ਕਰ ਲਾਂਗੇ।
ਪਰਚੀਆਂ ਬਾਈ ਲੱਗ ਗਈਆਂ ਹੁਣ, ਹੁਣ ਸ਼ੁਰੂਆਤ ਹੋ ਗਈ ਅੱਜ ਤੇ।
ਬਾਤ ਤੇ ਸਟਾਰਟ ਹੋ ਗਿਆ ਕੰਮ।
ਦੜਾ ਦੜ ਕੰਮ ਚੱਲਣਾ ਹੁਣ।
ਪਹਿਲਾਂ ਮਾੜਾ ਮਾੜਾ ਚੱਕੀ ਕਹਿੰਦੇ, ਜਿਹੜਾ ਮਾੜਾ ਮਾੜਾ ਮੁੰਡਾ ਹੈ। ਹਾਂ। ਇਹ ਤਾਂ ਦੋ ਹੀ ਪਰਚੀਆਂ ਮਾੜੀਆਂ, ਬਾਕੀ ਸਾਰਾ ਤਕੜਾ ਖੜਾ ਹੈ।
ਉਹ ਵੀ ਬੂਟਿਆਂ ਕਰਕੇ ਹੀ ਆ।
ਗੰਨੇ ਵਾਲੀਆਂ ਮਾੜੀਆਂ ਬਸ, ਇੱਕ ਉੱਥੇ ਮਾੜੀ ਹੈ। ਹੈਨਾ, ਬਾਕੀ ਠੀਕ ਗੰਨਾ ਸਾਰਾ ਹੀ ਹੈ, ਇੱਕ ਨੰਬਰ ਹੈ, ਟੌਪ ਟੌਪ ਹੈ। ਗੰਨੇ ਨੇ ਕੱਦ ਨਹੀਂ ਬਹੁਤ ਕੱਢਿਆ ਉਹਦਾ। ਇਹ ਥੋੜਾ ਗਿਰ ਗਿਆ ਥੋੜਾ ਜਿਹਾ ਪਾਣੀ ਦਾ। ਇੱਕ ਚੂਹਾ ਵੀ ਹੈਗਾ ਉਰੇ, ਚੂਹਾ ਵੀ ਹੈਗਾ।
ਬਿਮਾਰੀ ਵੀ ਪੈ ਗਈ ਐਤਕੀ, 18 ਨੂੰ ਵੀ ਬਹੁਤ ਬਿਮਾਰੀ ਪਈ ਵੀ ਐਤਕੀ।
18 ਨੂੰ ਕਿਆ, ਮੈਂ ਕਹਿੰਦਾ ਨਾਲੀ ਗਾਹਾਂ ਨੂੰ 85 ਨੂੰ ਵੀ ਪੈ ਜਾਣੀ ਹਿਸਾਬ ਨਾਲ।
86 ਨੂੰ ਵੀ ਹੈਗੀ ਵਿੱਚ।
ਹੈਗੀ ਹੈ ਨਾ?
ਸਾਰੇ ਗੰਨੇ ਨੂੰ ਬਿਮਾਰੀ ਐਤਕੀ।
85 ਨੂੰ ਵੀ ਹੈਗੀ ਤੀ। ਇਹਨੂੰ ਵੀ ਪੈ ਜਾਣੀ।
ਟੋਟੀ ਜੀ ਦੀ ਵੀ ਤਾਂ ਬਣੀ ਪਈ ਵਿੱਚ।
ਤੇ ਇੱਥੇ ਤਾਂ ਆਪਾਂ 85 ਬੀਜਣਾ।
ਉਹਦੇ ਤਾਂ 85 ਬੀਜੂ 2 ਕਿੱਲੇ।
ਠੀਕ ਨਹੀਂ?
ਯਾਰ 95 ਬੀਜ ਦੂੰਗਾ, 85 ਉੱਥੇ ਲੈ ਜਾਊਂਗਾ, ਪਟਾਈ ਬਹੁਤ ਹੋਣੀ ਆ ਰੋਡ ਪਰ। 85।
ਆ ਇਹ ਹੱਥ ਨੂੰ 10 ਫੁੱਟ ਬੂਟਾ ਹੋਊਗਾ। ਇੱਕ, ਦੋ, ਤਿੰਨ, ਤਿੰਨ ਇਕੱਠੇ ਆ।
15 ਫੁੱਟ ਹੋ ਗਏ।
ਤਿੰਨ ਇਕੱਠੇ ਮੈਂ ਲਾ ਲਾ ਤੂੰ।
15 ਫੁੱਟ ਹੋ ਗਿਆ।
5 ਫੁੱਟ, 15 ਫੁੱਟ ਬੂਟਾ ਹੋ ਗਿਆ। ਇਹ ਇੱਥੇ ਕੁ ਰਹਿਣਾ ਇਹਨੇ ਫਿਰ। ਉਰੇ ਕੁ ਰਹੂਗਾ। ਆਹ ਬੂਟਾ ਚੱਕ ਲੈਣਾ ਕਬਲਾ। ਫਿਰ ਤਾਂ ਥੱਲੇ ਨੂੰ ਵਾਹ ਹੋ ਜਾਂਦਾ। ਫਿਰ ਬੂਟਾ ਇਹੋ ਜਿਹਾ ਹੋਣਾ ਜਿੱਕਣਾ ਉਹ ਖੜਾ ਹੈ, ਇੱਕ ਸਾਰ ਹੋਊਗਾ ਬੂਟਾ ਸਾਰਾ। ਹੈਂ? ਸਾਰਾ ਇੱਕ ਸਾਰ ਹੋਊਗਾ।
ਦੇਖ ਲਿਓ ਕਿੱਧਰ ਲੋਟ ਆਉਂਦਾ। ਹਾਂ।
ਵਾਢਾ ਜਿਹਾ ਧਰ ਲਓ ਇੱਕ ਵਾਰ, ਔਖਾ ਲੱਗਣਾ।
ਵਾਢਾ ਧਰ ਹੋਵੇ ਨਾ, ਫੇਰ ਕੰਮ ਲੋਟ ਆਉਣਾ।
ਫਿਰ ਚੱਲ ਪੈਣਾ ਕੰਮ।
ਇੱਕ ਵਾਰੀ ਵਾਢਾ ਧਰ
ਇੱਕ ਵਾਰੀ ਔਖਾ ਲੱਗਣਾ ਕੰਮ।
ਉਹ ਮੈਂ ਤਾਂ ਐਂ ਕਹਿੰਦਾ ਵੀ ਤੁਸੀਂ ਨਾ ਆਇਓ ਕਰਾ। ਹਾਂ, ਐਸੇ ਲੋਟ ਆਉਣਾ। ਜੇ ਤੁਸੀਂ ਐਂ ਲੈ ਗਏ ਨਾ, ਸਾਨੂੰ ਅੜਿੱਕਾ ਲਾਉਣਾ ਇਹਨਾਂ ਨੇ।
हाँ, हाँ, वही बात है।
ਡਿੱਗੀ ਕਿਆ ਧਰੋ ਆਪਣਾ ਆਪਣਾ। ਹੋਰ ਕੀ ਆ?
ਹਵਾ ਚੱਲ ਪਈ, ਕਰੀਏ ਆਪਾਂ ਸਪਰੇ।
ਹਾਂ, ਪਛਵਾ ਆ ਗਈ।
ਹੈਂ?
ਪਛਵਾ ਆ ਗਈ ਹੈ ਨਾ?
ਹਾਂ, ਸਪਰੇ ਕਰੀ ਚੱਲ, ਫਿਰ ਹਵਾ ਉੜਨ ਲੱਗ ਜਾਣੀ, ਕੋਈ ਫਾਇਦਾ ਨਹੀਂ ਹੋਣਾ।
ਪਛਵਾ ਕੱਲ ਦੱਖਣ ਦਾ। ਤਾਂ ਫੇਰ ਦੇ ਮਿਲਦੇ ਇਹਨਾਂ ਨੂੰ ਆ ਕੇ। ਚੱਕ ਦੋ ਹਲੇ ਕੰਮ ਨੂੰ, ਖਿੱਚ ਦੋ। ਲੈ ਭਾਈ, ਦੇ ਗਿਆ ਧੋਖਾ ਵਿਚਾਲੇ ਹੀ। ਠੀਕ ਨੀ ਗੱਲ? ਮੈਂ ਧੋਖਾ ਵਿਚਾਲੇ ਹੀ ਦੇ ਗਿਆ ਪੰਪ। ਆ ਦੋ ਰਹਿ ਗਏ, ਹੁਣ ਦੋ ਲਾਉਣੇ ਔਖੇ ਹੋ ਗਏ, ਦੇਖ ਲਾ। ਆ ਪਿੰਡ ਦੇ ਪੰਪ ਲੈ ਕੇ ਆਂਦਾ ਦੂਆ ਬੈਟਰੀ ਵਾਲਾ। ਕਿਆ ਹੁਣ ਤੇਲ ਨਹੀਂ ਚੱਕਦਾ?
ਪਤਾ ਨਹੀਂ ਕਿਆ ਹੋ ਗਿਆ।
ਮੈਂ ਤਾਂ ਪਹਿਲਾਂ ਹੀ ਦੇਖਦਾ ਤਾਂ ਕੱਚਾ ਧੂੰਆਂ ਜਿਹਾ ਮਾਰਦਾ ਏ। ਵੀ ਕੰਮ ਹੀ ਤਾਂ ਹੋਣਾ ਹੀ ਹੋਣਾ ਏ।
ਸਟਾਰਟ ਹੀ ਨਹੀਂ ਹੋਇਆ ਹੈਗਾ ਮੁੜ ਕੇ।
ਹੈਂ?
ਸਟਾਰਟ ਹੀ ਨਹੀਂ ਹੋਇਆ।
ਇਹਨੇ ਕਿਆ ਸਟਾਰਟ ਹੋਣਾ ਤਾ?
ਦੋ ਪੰਪ ਰਹਿ ਗਏ, ਅੱਠ ਲਾ ਤੇ।
ਚੱਲ ਇੱਕ ਹੋਰ ਆ ਇਹਦੇ ਬਾਅਦ। ਹੈਂ?
ਚੱਲ ਕੋਈ ਨਾ।
ਚੱਲ ਹੁਣ ਦੇਖੀ ਜਾਊ। ਲਾ ਦਿੰਦੇ ਦੁਬਾਰਾ। ਆਓ ਚਾਹ ਪਾਓ, ਉਹ ਗਲਾਸ ਭਾਈ ਥੋੜੇ। ਉਹ ਭਾਈ ਗਲਾਸ ਇੱਧਰ ਚਾਹ ਪਾ ਲਓ।
ਵੜਤਾ ਇਹਨਾਂ ਨੇ ਤਾਂ ਥੋੜਾ।
ਉਹ ਭਾਈ ਯਾਰ, ਆ ਵੜਤਾ ਇਹਨਾਂ ਨੇ ਸਾਰਾ ਹੀ।
2 घंटे में भर देंगे।
ਸਾਰਾ ਹੀ? हाँ। ਉਹ ਬੱਸ ਕਰ, 2 ਘੰਟੇ ਸ਼ਾਮ ਸਹੀ ਵੱਢੋਗਾ ਤਾਂ ਮੈਨੂੰ ਕਹਿ ਦਿਓ।
ਵੱਢ ਨਹੀਂ ਹੋਣਾ।
ਹਾਂ, ਵੱਢ ਨਹੀਂ ਹੋਣਾ ਸ਼ਾਮ ਸਹੀ।
ਐ ਤਾਂ ਵੀ ਹੌਲਾ ਜੀ ਹੋਣਾ, ਬੂਟਿਆਂ 'ਚ ਹੀ ਹੈ।
ਹਾਂ। ਉਹਨਾਂ ਨੇ ਤਾਂ ਹੀ ਭੇਜਿਆ ਹੈ ਵੀ ਜਾ ਵੱਢ ਵੱਢ ਕੇ ਦਮ ਦੇ ਕੇ ਮੁੜ ਆਓ, ਹੈਂ?
हाँ, यहाँ ਵੱਢ।
ਹਾਂ, ਚਾਹ ਪੀ ਆ ਪਹਿਲਾਂ।
ਸ਼ਾਮ ਤੱਕ ਵੱਢ ਨਹੀਂ ਹੋਣਾ ਇਹਨਾਂ।
ਓ, ਪਹਿਲਾਂ ਚਾਹ ਪੀ, ਫੇਰ ਕਰ। ਲੈ ਭਾਈ, ਆ ਦੋ ਪੰਪ ਰਹਿ ਗਏ ਉਰਲੀ ਸਾਈਡ ਲਾਉਣੇ ਨੂੰ। ਹੁਣ ਤਾਂ ਕੱਦੇ ਅਸੀਂ ਚੱਲ ਜਾਣਾ ਤਾਂ ਮੰਡ 'ਚ ਰੇਹ ਪਾਉਣ।
ਹੋ ਗਿਆ ਕੰਮ। ਜਾਣਾ ਮੰਡ 'ਚ ਰੇਹ ਪਾਉਣ ਹੁਣ।
ਜਾਣਾ ਤਾਂ ਹੈਗਾ ਹੁਣ।
ਕੱਲ੍ਹ ਨੂੰ ਪਰਚੀ ਲੱਦਣੀ ਆ, ਫਿਰ ਨਹੀਂ ਟਾਈਮ ਲੱਗਣਾ।
ਤੇ ਚੱਲਦੇ ਇੱਕ ਪਲੇਟ ਬਾਅਦ ਪਾ ਦਈਏ। ਇੱਕ ਪਲਾਟ ਵੀ ਪੈਣਾ ਹੁਣ, ਦੋ ਵਾਰੀ ਪੈਣਾ।
ਪਰਲੇ 'ਚ ਪਾ ਕੇ ਆਉਣਾ।
ਆ ਚਾਹ ਪਾ ਦੇ ਇਹਨਾਂ ਨੂੰ ਖੁੱਲਾ।
ਜਿਹੜੀ ਦਬੀ ਹੋਈ ਕਣਕ 'ਚ ਪਾ।
ਚਾਹ ਪਾ ਦੇ।
ਫੜ ਪਾ ਲਓ।
ਚਾਹ ਪਾ।
ਪਾਣੀ ਲਿਆਉਣਾ ਤਾਂ ਯਾਰ ਇਹਨਾਂ ਨੂੰ ਪੀਣੇ ਨੂੰ ਤਾਂ।
ਲੈ ਹੁਣ ਮੈਨੂੰ ਕਾ ਪਤਾ ਯਾਰ।
हाँ, चलिए ਹੁਣ क्या।
ਹਲੇ ਕਿ ਉਨੀ ਠੰਡ ਹੋਈ ਆ ਹਲੇ, ਪਾਣੀ ਮੈਨੂੰ ਥਿਆ ਲੱਗੀ ਪਈ ਆ।
ਉਧਰ ਪਾਣੀ ਸਾਲਾ ਪਪੂਲਰਾਂ 'ਚ ਪੈ ਜਾਣਾ, ਮੋਟਰ ਲਾਈਟ ਤਾਂ ਹੈਗੀ ਆ। ਹੋ।
ਰਹਿਣ ਦੇ।
ਛੱਡ ਪਰਾਂ ਹੁਣ, ਏਦਾਂ ਹੀ ਸਾਰ ਲਓ। ਜੇ ਪੀਣਾ ਹੋਇਆ ਫੇਰ ਪੀ ਲਿਓ ਉੱਥੇ ਤੇ ਲਿਆ ਕੇ।
ਡੋਲੀ ਭਰ ਕੇ ਲਿਆ ਦੂੰਗਾ ਮੈਂ।
ਹੋਰ ਕਿਆ। ਲਾਈ ਪੰਪ ਦੇ ਗਿਆ ਧੋਖਾ। ਧੂੰਆਂ ਮਾਰਦਾ ਤਾਂ ਕੱਚਾ ਕੱਚਾ ਜਿਹਾ, ਮੈਂ ਪਹਿਲਾਂ ਹੀ ਮੈਨੂੰ ਸ਼ੱਕ ਸੀ ਵੀ ਉਹ ਵਿਚਾਲੇ ਖੜੂਗਾ, ਇਹ ਲਾ ਦੂਗਾ ਸਿਰੇ ਤਾਂ ਕੰਮ ਹੈ। ਇਹ ਹੋ ਗਿਆ ਹੁਣ ਰੋਪੜ ਲਿਜਾਣੇ ਜੋਗਾ।
ਬਸ, ਬਸ।
ਇਹ ਪਹਿਲਾਂ ਵੀ ਆਇਆ ਰੋਪੜ, ਆ ਲਿਖਿਆ ਵਾ ਮੇਰਾ ਨਾਂ ਮਲਕੀਤ ਸਿੰਘ, ਪਿੰਡ ਮਾਹਲਾਂ। ਦੂਜੀ ਵਾਰ ਚੱਲਿਆ ਹੁਣ ਇਹ।
ਕਰਵਾਏ ਨਹੀਂ ਨਾ ਹੈਗੇ, ਐਤਕੀ ਤੁਸੀਂ ਮਿੱਠੂ ਦੀ ਕਰਾਤੀ ਸਪਰੇ ਅਸੀਂ ਸਾਰੀ, ਉਹ ਧਾਨਾ ਧੁਨਾ ਮੇਰਾ।
ਹੁਣ ਦੂਆ ਵੀ ਇਕੱਠੇ ਗੈਲੇ ਲੈ ਜਾਣਾ ਸੀ ਫਿਰ।
ਇਕੱਠਿਆਂ ਦਾ ਕੰਮ ਕਰਾ ਕੇ।
ਇਕੱਠਿਆਂ ਦਾ ਹੀ ਕਰਾ ਕੇ ਲਿਆਉਣਾ ਹੁਣ ਜੇ ਗਏ।
ਜੇ ਮੈਂ ਕਿਤੇ ਸਪਰੇ ਆਪ ਕਰੀ ਪੈਂਦੀ ਫਿਰ ਤਾਂ ਮੈਂ ਸਰਵਾ ਕੇ ਰੱਖ ਦੇਣਾ ਨਾ।
ਹਾਂ।
ਸਰਵਾ ਦੇਣਾ ਮੈਂ, ਹੁਣ ਜਾਊਂਗਾ ਲੈ ਕੇ ਕਿਤੇ।
ਦੇਖ ਲਈ, ਸਰਾਉਣਾ ਤਾਂ ਪੈਣਾ ਹੀ ਆ ਬਾਈ। ਹੋ। ਸਰਵਾਈ ਦੇ ਬਗੈਰ ਗੱਲ ਥੋੜੋ ਬਣਨੀ ਹੈ।
ਜਿਹੜਾ ਆਪ ਕੰਮ ਹੁੰਦਾ ਹੈ, ਆਪ ਨਾਲ ਤਸੱਲੀ ਵਾਲਾ ਆਵੇ ਹੈ। ਇੱਕ ਇਹਦੀ ਰੇਸ ਘੱਟ ਰੱਖੇ ਜਾਂ ਸਪਰੇਅ ਕਰਦੇ ਆ।
ਫੁਆਰਾ ਵੀ ਘੱਟ ਬਣਾਉਂਦਾ, ਉਹਨੂੰ ਕਹਿ ਕੇ ਆਉਣਾ ਵੀ ਫੁਆਰਾ ਘੱਟ ਬਣਾਉਂਦਾ ਇਹ।
ਉਹਨੂੰ ਕਹ ਫੁਆਰਾ ਪੂਰਾ ਬਣਾਵੇ, ਘੱਟ ਰੇਸ ਬਣਾਵੇ। ਠੀਕ ਨਹੀਂ ਗੱਲ? ਜਾਂ ਹੁਣ ਆਪਾਂ ਰੇਸ ਦੇਈ ਜਾਂਦੇ ਆ, ਫਿਰ ਸਾਲਾ ਇੰਜਨ ਤਾਂ ਗਰਮ ਹੋਣਾ ਹੀ ਹੈ।
ਸਾਲੀ ਵੱਢਣ ਜੋਗੀ ਹੋ ਗਈ ਮਗਰ ਮਗਰ।
ਹੈਂ? ਮਗਲੈਲ ਨਹੀਂ ਪੈਂਦਾ ਇਹਦੇ ਚ?
ਇਹ ਦੇਖ ਲੈ ਕਿੰਨੀ ਤੇਜ਼ ਆ, ਜਮੀ ਮਗਰੇ ਵੱਢਣ ਜੋਗੀ ਹੋ ਗਈ।
ਮਗਲੈਲ ਤੇ ਇਹਦਾ ਤੇਲ ਚ ਪੈਂਦਾ। ਜਿਹੜਾ ਮਿੱਠੂ ਆ।
कोई इंजन में कचरा
ਜਿਹਦੇ ਇੰਜਣ 'ਚ ਪੈਂਦਾ ਨਾ ਮਗਲੈਲ, ਉਹ ਫੁਆਰਾ ਬਹੁਤ।
ਦੂਏ ਦੇ ਇੰਜਣ ਚ ਪੈਂਦਾ ਸਾਡੇ।
ਦੋ ਪੰਪ ਆ, ਇੱਕ ਇਹ, ਇੱਕ ਦੂਆ ਇਹ।
ਉਹਦੇ ਇੰਜਣ ਚ ਪੈਂਦਾ ਹੈ। ਖੜ ਗਏ ਦੋਏ ਹੁਣ। ਆ ਤੀਆ ਹੁਣ ਬੈਟਰੀ ਵਾਲਾ ਲਿਆਂਦਾ ਚੱਕ ਕੇ, ਚੱਲਦਾ ਵਿਚਾਰਾ। ਇਹ ਅੜਦੇ ਥੁੜਦੇ ਵਾਲੇ ਆ ਫਿਰ ਇਹ। ਜੇ ਵਿਚਾਲੇ ਧੋਖਾ ਦੇ ਜਵੇ ਪੰਪ, ਠੀਕ ਨਹੀਂ? ਮੈਂ ਵੀ ਪੀ ਲਵਾਂ ਚਾਹ, ਮੇਰੀ ਵੀ ਠੰਡੀ ਹੋ ਜਾਣੀ।
ਪੰਪ ਸਾਲੇ ਵਧੀਆ ਇਹ, ਪਰ ਇਹਨਾਂ ਦਾ ਨਵੇੜਾ ਨਹੀਂ ਹੈਗਾ।
ਕਿਹਦਾ?
ਆਹ ਪੰਪਾਂ ਦਾ। ਬੈਟਰੀ ਵਾਲਿਆਂ ਦਾ।
ਧੋਖਾ ਥੋੜ੍ਹਾ ਦੇਣਾ।
ਇਹ ਤਾਂ ਡੌਲਾਂ ਡੂਲਾਂ ਪਰੇ ਸਪਰੇਅ ਕਰਨੇ ਵਾਲੇ।
30 ਪੰਪ ਲਾ ਕੇ ਖੜਨਾ ਹੈ। ਇਹਦਾ ਫਾਇਦਾ, ਉਹਦਾ ਹੁਣ ਕਿਆ ਪਤਾ ਇੰਜਣ ਦੇ ਚੱਲਦੇ ਚੱਲਦੇ ਦਾ। ਕੱਲ ਪਤਾ ਧੱਕੇ ਨਾਲ ਸਟਾਰਟ ਕਰਿਆ ਤਾ ਇਹ। ਇਹਦਾ ਉਹ ਕੰਮ ਹੋ ਗਿਆ ਵੀ ਜਿਹੜਾ ਪੰਪ ਨਾਲ ਸਾਹ ਦੇਣ ਵਾਲਾ ਕੰਮ ਤਾਂ ਇਹਦਾ। ਇਹਦਾ ਮੈਂ ਪਹਿਲੇ ਦੇਖ ਲਿਆ ਵੀ ਕੱਚਾ ਧੂੰਆਂ ਲੱਗ ਗਿਆ ਮਾਰਨੇ ਦਾ ਕੰਮ ਆਨੇ ਵਿਚਾਲੇ ਰੁਕਣਾ ਹੀ ਰੁਕਣਾ ਹੈ।
ਚੱਲ ਕਿਤੇ ਨਹੀਂ, ਬਸ ਲਾ ਦੇ, ਇੱਕੇ ਪੰਪ ਹੈ, ਲਾ ਦੇ ਇਹਨੂੰ, ਬਸ ਨਿਬੜ ਗਿਆ।
ਬਸ ਨਿਬੜ ਗਿਆ ਕੰਮ, ਆਈ ਹੈ।
ਨਵੇੜ ਕੇ ਪਰੇ ਕਰ। ਜਿੱਥੇ ਮਾੜੀ ਮੋਟੀ ਹੌਲੀ ਦਿਖਦੀ ਆ।
ਪੰਪ ਦੀ ਸਭ ਤੋਂ ਵਧੀਆ ਸਪਰੇਅ ਇਹਦੀ ਜਿਹੜੀ, ਜਿਹੜਾ ਕੰਮ ਘੱਟ ਨਿਬੜਦਾ ਬਸ।
ਜਿੱਥੇ ਹੌਲੀ ਦਿਖਦੀ ਆ ਨਾ ਮਾੜੀ ਜਿਵੇਂ ਆਹ, ਆਹੋ। ਉੱਥੇ ਫਾਂਟ ਦੁਬਾਰੇ ਲਾ ਦੀ।
ਸਭ ਤੋਂ ਵਧੀਆ ਪੰਪ ਤਾਂ ਇਹੀ ਆ ਜੇ ਅਸੀਂ ਸਪਰੇਅ ਮੰਨੀਏ।
ਪਹਿਲਾਂ
ਉਹ ਸਾਲਾ ਛੇਤੀ ਕੰਮ ਨਿਬੇੜਦਾ ਬਸ, ਉਹਦਾ ਫਾਇਦਾ ਹੈ ਕਿ ਨਹੀਂ?
ਇਹ ਹੌਲੀ ਆ, ਇਹਦਾ ਆਇਆ, ਇਹਦਾ ਤਸੱਲੀ ਵਾਲਾ ਕੰਮ ਹੈ ਫਿਰ।
ਹੋਰ ਆ, ਕਿੰਨਾ ਕੁ ਵੱਢਤਾ ਦੇਖਤਾ ਉਹਨਾਂ ਨੇ ਬੂਟੇ ਵਾਟੇ ਜੇ ਕਿੱਕਣਾ ਨਿਕਲੇ ਕੁਛ।
ਚੱਲ ਚੱਲ ਨਿਬੇੜ ਤੂੰ। ਫੁਆਰਾ ਤਾਂ ਬਹੁਤ ਆ।
ਫੁਆਰਾ ਬਹੁਤ ਆ ਇਹਦਾ।
ਆ ਵੀ ਸਫਾਈ ਜੀ ਕਰੀਏ ਉਰੇ ਹੁਣ। ਮੈਂ ਇਹਦੀ ਵੀ ਸਫਾਈ ਹੋਣੀ ਉਰੇ ਉੱਪਰ ਆਹ। ਬਾ ਠੀਕ ਆ। ਹਾਂ, ਫਿਰ ਕਿਆ ਦੇਖੀ ਜਾਂਦਾ ਹੁਣ? ਚੱਲੀਏ ਫਿਰ?
ਚੱਲ ਚੱਲੀਏ ਹੁਣ। ਪੱਲੀ ਤਾਂ ਆਹ ਫਟੀ ਗਈ ਆ ਉਰੇ ਜਿਹੜੀ ਮੋਟਰ 'ਚ ਪਈ ਆ।
ਨਵੀਂ ਪੱਲੀ ਲੈ ਜਾਣੀ ਉੱਥੇ ਨੂੰ।
ਕੱਢ ਲੀਆਂ ਉਹ।
ਹੁਣ ਬਾਈ ਆਪਣਾ ਸਪਰੇਅ ਦਾ ਨਿਬੜ ਗਿਆ ਉਰੇ ਜਵੀ ਪਰ।
ਚੱਲਦੇ ਆਪਾਂ।
ਤੇ ਹੁਣ ਆਪਾਂ ਰੇਹ ਪਾਈਏ ਕਣਕ 'ਚ ਸ਼ੁਰੂ ਕਰੀਏ।
ਰੇਹ ਲਈਏ ਚੱਲ।
ਹਨਾ?
ਕੀ ਆਊਗੀ?
ਛੇ ਥੈਲੇ ਲੈ ਚੱਲਦੇ ਆ।
ਹਾਂ।
ਸਲਫਰ ਪਾ ਦਿੰਦੇ ਆ।
ਵਿੱਚ ਸਲਫਰ ਪਾ ਕੇ ਉਹਨਾਂ ਤਾਂ ਸਿੱਟ ਦੇਣਾ ਆਪਾਂ ਨੇ।
3-3 ਕਿਲੋ। 5 ਕਿੱਲਿਆਂ ਤਾਂ ਆਪਾਂ ਨੇ ਗੇੜਾ ਨਹੀਂ ਪੈਣ ਦੇਣਾ ਹੁਣ।
ਆਹੋ।
ਆਪਾਂ ਨੇ ਗੇਰਨਾ ਹੀ ਸੜਕ ਵਾਲੀ ਸਾਈਡ ਤੇ ਗੇਰ ਦੇਣਾ ਹੀ ਆਣਾ ਹੈ ਬਸ ਐਂ। ਸੜਕ ਵੱਲ ਚੜ੍ਹੀ ਜਾਣਾ। ਥੋੜਾ ਜਿਹਾ ਉੱਥੇ ਰਲਾ ਲੈਣਾ ਫੌਜੀ ਦੇ ਘਰ ਕੋਲ।
ਲੋੜੇ ਨਹੀਂ, ਤਾਲਾ ਪਰੀਆਂ ਦਾ ਖੇਤ ਖਾਲੀ ਹੈ।
ਹਾਂ, ਉੱਧਰ ਰਲਾ।
ਉਹ ਖੇਤ ਮੈਂ ਰਲਾ।
ਬਸ ਉੱਥੇ ਤੇ ਦੜਾ ਨਾਲੇ ਸੜਕ ਚੜ੍ਹਨੇ ਨੂੰ ਲੋੜ ਨਹੀਂ, ਨਾਲੇ ਸੜਕ ਚੜ੍ਹਨੇ ਦੀ ਲੋੜ ਨਹੀਂ, ਸੜਕ ਵੀ ਨਹੀਂ ਚੜ੍ਹਨੇ।
ਉੱਥੇ ਤੇ ਸਾਰਾ ਪਹੀ ਨਹੀਂ ਤੇ ਟਰੈਕਟਰ ਉੱਥੇ ਹੀ ਤੋਰੀ ਜਾਣਾ ਏ।
ਬਸ ਨਾਲੇ ਤੋਰੀ ਬਸ ਠੀਕ ਆ।
ਵਾਲੇ ਖੇਤ 'ਚ। ਠੀਕ ਨਹੀਂ ਗੱਲ? ਪਹਿਲਾਂ ਅੱਧੇ ਪਾ ਪੈ ਗਿਆ, ਅੱਧਾ ਕਹਾਂ ਲਿਆ।
ਇੱਕ ਇੱਕ ਥੈਲਾ ਰਲਾ ਰਲਾ ਕੇ ਨਾਲ ਦੀ ਨਾਲ ਥੱਲੇ ਟੱਕਾ।
ਬਸ ਟਰੈਕਟਰ ਕਹਾਂ ਕਰੀ ਜਾਣਾ।
ਬਸ ਤੇਰਾ ਦਿਮਾਗ ਬਹੁਤ ਆ, ਚੱਲ।
ਦਿਮਾਗ ਤਾਂ ਬਹੁਤ ਹੈ, ਮੈਂ ਤਾਂ ਇੰਜੀਨੀਅਰ ਨਹੀਂ ਲੱਗਿਆ ਹਲੇ। ਜਿੰਨਾ ਦਿਮਾਗ ਤਾਂ ਮੇਰਾ ਪੜ੍ਹਿਆ ਵਿੱਚ ਅਨਪੜ੍ਹ ਆ ਮੈਂ। ਹਾਂ, ਠੀਕ ਹੈ। ਨਹੀਂ ਤਾਂ ਇੰਜੀਨੀਅਰ ਲੱਗਿਆ ਹੁੰਦਾ ਹੁਣ ਨੂੰ ਗਲੀਆਂ ਬਣਾਉਂਦਾ ਹੁੰਦਾ।
ਇੰਜੀਨੀਅਰ।
ਆਹੋ, ਠੀਕ ਹੈ ਗੱਲ। ਇਹਨਾਂ ਦਾ ਸਮਾਨ ਵਿੱਚੇ ਪਾ ਲਵਾਂ ਹੁਣ ਸਾਰਿਆਂ ਨੂੰ।
ਆਹੋ, ਚੱਕ ਇਹਨੂੰ ਪੰਪ ਨੂੰ, ਪੰਪ ਸਭ ਚੱਕ ਸਮਾਨ ਚੱਲੀਏ।
ਹੈਂ?
ਬੱਲੇ ਚੱਲ ਸਮਾਨ ਸਾਰਾ ਹੀ।
ਗਲਾਸ ਤਾਂ ਰਹਿ ਗਿਆ ਤਾਂ।
ਇਹ ਗਲਾਸਾਂ ਦੀ ਬਰਕਤ ਬਹੁਤ ਹੈ, ਚਾਹੇ 20 ਬੰਦੇ ਨੂੰ ਚਾਹ ਪਿਲਾ ਦੇ।
ਹੈਂ? ਹੋਰ ਠੀਕ ਆ।
ਥਰਮੋਸ ਵਾਲੇ।
ਹਾਂ।
ਥਰਮੋਸ ਵਾਲੇ 20 ਬੰਦੇ ਨੂੰ ਚਾਹ ਪਿਲਾ ਦੇ, ਦੇਖ ਲੈ ਯਾਰ, ਜਿੰਨੀ ਹੁਣ ਰੋਪੜ ਚਾਹ ਆਉਂਦੀ ਹੈ, ਉਹਦੇ ਵੱਧ ਆਉਂਦੀ ਇਹਦੇ ਮਾਂ।
ਆਹੀ ਗਲਾਸੀਆਂ।
ਇਹ ਤਾਂ ਵੱਧ ਆਉਂਦੀ ਹੈ ਕੰਚ ਦੇ ਨਾਲੋਂ। ਹਾਂ, ਥੱਲੇ ਦਾ ਥੱਲੇ ਦੋ ਉਂਗਲੀਆਂ ਵੀ ਨਹੀਂ ਫਸਦੀਆਂ ਉਹਦੇ।
ਆ ਕੰਟੀਨ ਚ ਅਸੀਂ ਉੱਥੇ ਜਾਂਦੇ ਹੀ ਆ ਮੋਰਿੰਡੇ।
ਫੇਰ?
ਥੱਲੇ ਕੱਪ ਐਡਾ ਏ, ਐਨਾ ਉਹਦੇ ਥੱਲਾ ਲਾਇਆ ਹੋਇਆ, ਇੰਨਾ ਕੁ ਰਹਿ ਜਾਂਦਾ ਬਸ, 15 ਰੁਪਈਏ ਦਾ।
ਇਹਦੇ ਮਾ ਤਾਂ ਫੇਰ ਚਾਹ ਬਹੁਤ ਆਉਂਦੀ ਹੈ। ਮੈਂ ਥੱਲੇ ਗਲਾਸ, 15 ਬੰਦੇ ਦੇ ਐਂ ਗਲਾਸ ਇਕੱਠੇ ਕਰਕੇ ਐਂ ਵੀ ਪਤਾ ਜਾਏ। ਹੈ ਲੋਟ ਹੈ ਕੰਮ ਆਹ।
ਕੱਲ੍ਹ ਨੂੰ ਲੱਦ ਦੇਣੀ ਪਰਚੀ ਇਹਨਾਂ ਨੇ ਆਪਣੀ।
ਕਿਹੜੀ? ਆਹ?
ਆਹ, ਹਾਂ।
ਪਤਾ ਲੱਦ ਦੇਣੀ ਆ ਮੈਂ। ਆਹ।
ਉਹ ਕਹਿੰਦਾ ਕੱਲ੍ਹ ਨੂੰ ਸ਼ਾਮ ਨੂੰ ਤੁਰ ਪਿਓ, ਕਹਿੰਦਾ ਬਸ ਜਦ ਲੋਡ ਹੋ ਗਈ। 8 ਵਜੇ, 9 ਵਜੇ।
ਦਿਨ ਹੋ ਗਈ ਤਾਂ ਐ ਹਨੇਰੇ ਹੀ ਕਰ ਦੇਣਾ ਇਹਨਾਂ ਨੇ।
9 ਵਜੇ ਦੇ ਵਿੱਚ ਹੋ ਗਈ ਵੇ ਕਹਿੰਦਾ।
ਹਾਂ।
ਹਾਂ, ਕਹਿੰਦਾ ਅੱਜ ਵਜੇ ਤੇ ਪਰਚੀ ਦੇਤੀ ਕਹਿੰਦਾ ਤੇਰੀ।
ਦੇਖੂੰਗੇ ਜਿੱਦਾਂ ਹੋਇਆ।
ਮੈਂ ਕਿਹਾ ਨਹੀਂ, ਤੜਕੇ ਨੂੰ ਆਉਂਗਾ ਸਾਝਰੇ।
ਦੇਖਿਆ ਹੋਇਆ ਯਾਰ, ਹੁਣ ਜੇ ਹੁਣ ਹਨੇਰੇ ਹੀ ਸਾਲਾ ਖੇਤ ਮਾਊਗਾ, ਕਦ ਬੰਦਾ ਜਾਊਗਾ ਫਿਰ?
ਉਹ ਤਾਂ ਹੈ ਫਿਰ।
ਫੇਰ ਲੱਦਣੀ ਵੀ ਬਾਹਰ ਪੈਣੀ ਆ ਉਹ, ਹੈ ਕਿ ਨਹੀਂ? ਹੁਣ ਇੱਕ ਅੱਧੀ ਪਰਚੀ ਨਿਕਲੇ ਤਾਂ ਉੱਥੇ ਤੇ ਫੇਰ ਰਸਤਾ ਰੁਸਤਾ ਸਿਮਰਨਾ ਹੈ।
ਬਸ।
ਠੀਕ ਨਹੀਂ?
ਆਹੋ।
ਆ ਤਾਂ ਰਾਤ ਮੀਂਹ ਨਹੀਂ ਪਿਆ, ਨਹੀਂ ਤਾਂ ਕੰਮ ਹੋ ਗਿਆ ਤਾਂ ਰਸਤੇ ਵਾਲਾ ਤਾਂ। ਇਹ ਪਰਚੀ ਖਬਰ ਜਮ੍ਹਾਂ ਹੀ ਕਰਾਉਣੀ ਪੈਣੀ ਸੀ ਹਲੇ। ਆ ਲੱਗ ਗਿਆ ਮਾਹੌਲ ਦੀ।
ਨਾ ਫਿਰ ਇੱਧਰ ਤੇ ਚੱਕ ਦੇਣਾ ਤਾਂ ਆਪਾਂ ਨੇ।
ਕਿਹੜਾ?
ਆਹਾ।
ਆਹੀ ਚੱਕਣਾ ਤਾਂ ਫਿਰ।
ਨਾ, ਕਿਹੜਾ? ਇੱਧਰ, ਇੱਧਰ।
ਉਹ ਫਿਰ ਫੁੱਟਣਾ ਨਹੀਂ ਤਾਂ ਸਾਲਾ।
ਫੇਰ ਦੇਖੀਦਾ ਹੁੰਦਾ।
ਹੈਂ?
ਚਾਰ ਪੈਸੇ ਤਾਂ ਹੀ ਆਉਣੇ, ਬਾਅਦ ਮਾ ਤਾਂ ਜਾਮ ਲੱਗ ਜੇ ਕਰਦਾ। ਜਿਹੜਾ ਜਾਂਦਾ ਪਹਿਲਾਂ ਪਹਿਲਾਂ ਪੰਜਾ ਭਈਆ ਜੋਗਾ।
ਆਹੋ।
ਵਾਹ ਪਤਾ FD ਹੋਣੀ ਆ।
ਨਾ, ਨਾ, FD ਨਹੀਂ ਹੁੰਦੀਆਂ। ਫਿਰ ਭਗਵੰਤ ਮਾਨ ਸਰਕਾਰ ਦੀ ਵੀ FD ਹੋ ਜਾਣੀ ਗਾਹਾਂ ਨੂੰ ਫਿਰ, ਜੇ ਪੈਸੇ ਨਾ ਆਏ। ਪਹਿਲੀਆਂ ਸਰਕਾਰਾਂ ਦੀ ਤਾਂ ਹੀ ਹੋਈ FD। ਸਮਝਿਆ ਗੱਲ?
ਚੱਲ ਚੱਲੀਏ ਤੂੰ ਰੇ ਬਾਬਲਾ ਕਣਕ ਚੱਲ, ਚੱਲ, ਚੱਲ।
ਨਾ, ਠੀਕ ਹੈ ਗੱਲ। ਪੈਸੇ ਤਾਂ ਜ਼ਿਮੀਂਦਾਰ ਦੇ ਹੁਣ ਕਿੰਨਾ ਖਰਚਾ ਕਰਿਆ ਵਾ, ਸਾਲ ਹੋ ਗਿਆ ਖਰਚਾ ਕਰੇ ਨੂੰ। ਇਹਦਾ ਪੈਸੇ ਸਮਝਦੇ ਨਗਦ ਦੇਣੇ ਚਾਹੀਦੇ ਨਾ ਇਹਨੂੰ। ਸਾਲਾ ਉਹ ਵੀ ਟਾਈਮ ਤਾਂ ਜਿਹੜਾ ਅਸੀਂ ਸਿੱਟਣ ਜਾਇਆ ਕਰਦੇ ਤੇ। ਟਾਈਮ ਆ ਲਿਆ ਉਹ ਵੀ ਮੋਰਿੰਡੇ ਮਿੱਲ ਪਰ।
ਹਾਂ। ਨਾਲ ਦੀ ਨਾਲੇ।
ਨਾ, ਅਸੀਂ ਖਾਲੀ ਹੋਣਾ ਜਦੋਂ ਚੈੱਕ ਦੇਣਾ ਉਹਨਾਂ ਨੇ।
ਹਾਂ।
ਹੈਂ? ਜਦੋਂ ਪੈਸੇ ਉੱਥੇ ਬੈਂਕ ਤੇ, ਬਾਹਰ ਗੇਟ ਕੋਲ ਮੂਹਰੇ ਬੈਂਕ ਹੁੰਦਾ ਤਾ।
ਅੱਛਾ ਵੀ।
ਨਗਦ ਪੈਸੇ।
ਅੱਛਾ।
ਇਹ ਜਿਹਾ ਵੀ ਮੋਰਿੰਡੇ ਕੰਮ ਮਿੱਲ ਮਾ ਕੰਮ ਹੋ ਲਿਆ। ਨਗਦੋ ਨਗਦੀ। ਹੁਣ ਪਤਾ ਨਹੀਂ ਕਿਆ ਸੱਪ ਸੁੰਘ ਗਿਆ ਸਾਲਾ। ਵਾਹ ਦੇਖ।
ਟਾਈਮ ਟਾਈਮ ਦੀ ਗੱਲ ਆ।
ਹੈਂ?
ਪਹਿਲਾਂ ਜੀਰੀ ਆਪ ਲਵਾਈ ਤੀ ਇਹਨਾਂ ਨੇ।
ਲੈ, ਉਹਦਾ ਤਾਂ ਪਤਾ ਕਿਆ
ਹੁਣ ਧੱਕੇ ਮਾਰ ਰਹੇ ਆ ਉਹਨੂੰ।
ਹੋਰ ਕਿਆ?
ਪਰ ਟਾਈਮ ਟਾਈਮ ਦੀ ਗੱਲ ਆ।
ਚੈੱਕ ਮਿਲਦਾ ਜਦੀ ਯਾਰ। ਜਦੀ ਆਪਣਾ ਤੜਾ।
ਹਾਂ, ਇਹ ਤਾਂ ਕਿਆ ਸਾਲਾਨਾ ਹੁਣ ਹਫ਼ਤੇ ਬਾਅਦ ਪਾਏ
ਦਿੰਦਾ। ਫਿਰ ਤੇਰਾ ਡੀਜ਼ਲ ਵੀ ਪਾਉਣ ਲੱਗ ਗਏ ਪੰਪਾਂ 'ਚ ਇਹ।
ਫੇਰ।
ਤਰੱਕੀ ਤਾਂ ਬਹੁਤ ਕਰੀ ਦੀ ਮਿੱਲ ਨੇ ਇਹਨੇ, ਪਤਾ ਨਹੀਂ ਕਿਆ ਹੋ ਗਿਆ ਯਾਰ ਇਹਨੂੰ।
ਚੱਲ ਚੱਲੀਏ ਫਿਰ, ਚੱਲ ਨਿਬੇੜੀਏ ਕੰਮ ਆਪਣਾ। ਚਲੋ ਠੀਕ ਆ ਜੀ ਬਾਈ, ਫੇਰ ਮਿਲਦੇ ਆ।
ਠੀਕ ਆ ਜੀ, ਠੀਕ ਆ, ਸਤਿ ਸ੍ਰੀ
ਓਕੇ ਜੀ, ਸਤਿ ਸ੍ਰੀ ਅਕਾਲ ਜੀ। ਲੋ ਜੀ ਬਾਈ, ਬਰਸੀਨ ਵੱਢ ਲਈ ਹੁਣ।
ਕੱਲ੍ਹ ਨੂੰ ਸਾਜਰੇ ਹੀ ਚੱਲ ਫਿਰ।
ਹੈਂ?
ਸਾਜਰੇ ਹੀ ਚੱਲੀਏ।
ਸਾਜਰੇ ਹੀ ਜਾਣਾ ਪੈਣਾ।
ਅੱਜ ਬਾਈ ਕੈਂਸਲ ਹੋ ਗਿਆ ਰੇਹ ਵਾਲਾ ਕੰਮ, ਉੱਥੇ ਹੀ ਸਾਨੂੰ ਟਾਈਮ ਲੱਗ ਗਿਆ ਸਪਰੇਅ ਕਰਦਿਆਂ ਨੂੰ।
ਹੋਰ ਯਾਰ, ਸਾਡਾ ਪੰਪ ਧੋਖਾ ਦੇ ਗਿਆ ਸਾਨੂੰ। ਪੂਰਾ ਧੋਖਾ ਦੇ ਦਿੱਤਾ।
ਉਹਦੇ ਕਰਕੇ ਫਿਰ
ਇਹਨੇ ਨੂੰ ਕੱਖ ਕੰਡੇ ਦਾ ਟਾਈਮ ਹੁੰਦਾ, ਤੈਨੂੰ ਪਤਾ ਹੀ ਹੈ, ਮੈਸਾਂ ਦਾ ਗੋਹਾ ਕੂੜਾ ਹੈ ਕਿ ਨਹੀਂ? ਭਈਆਂ ਕੋਲ ਤੇ ਆਇਆ ਤਾਂ ਮੈਂ ਹੁਣ, ਭਈਆਂ ਕੋਲ ਜਾ ਕੇ ਆਇਆ ਫੇਰ।
ਕਿੰਨਾ ਕੁ ਵੱਢਤਾ?
ਉਹਨਾਂ ਨੇ ਬਸ ਰਹਿ ਗਏ, ਮੰਨ ਕੇ ਚੱਲ ਤੂੰ, ਇਹ ਇੰਨੀ ਕੁ ਜਗ੍ਹਾ ਰਹਿ ਗਈ ਵੱਢਣੇ ਨੂੰ।
ਵਿਛਾਤਾ ਸਾਰਾ ਹੀ?
ਸਾਰੇ ਵਿਛਾਤਾ। ਬੂਟੇ ਸਾਲੇ ਐਂ ਚਮਕਦੇ ਆ ਹੁਣ।
ਹਵਾ ਲੱਗੀ ਪੈਣ।
ਹਾਂ, ਬਹੁਤ ਕੰਮ ਦਾ ਬੂਟਾ ਖੜਾ ਏ। ਚਾਰ ਲਾਈਨਾਂ ਪੂਰੀਆਂ ਐਨ, ਕੋਈ ਬੂਟਾ ਮਰਿਆ ਨਹੀਂ ਹੈਗਾ, ਕੁਛ ਨਹੀਂ। ਉਹ ਜਿਹੜਾ ਬੂਟਾ ਪਹਿਲਾਂ ਹੀ ਸੁੱਕਿਆ ਤਾਂ ਉਹੀ ਸੁੱਕਿਆ ਹੋਇਆ ਬਸ।
ਉਹ ਮੁੰਡੇ 'ਚ ਆਹੀ ਫਾਇਦਾ, ਮੁੰਡੇ 'ਚ ਪਾਣੀ ਲੱਗੀ ਜਾਂਦਾ ਬੂਟਿਆਂ ਨੂੰ।
ਹਾਂ।
ਜਿਹੜਾ ਆਪਾਂ ਟਾਈਮ ਵਾਲਾ ਗੰਨਾ ਬੀਜਦੇ ਨਾ, ਇਹ 'ਚ ਫਿਰ ਪਾਣੀ ਰੋਕਣਾ ਪੈ ਜਾਂਦਾ, ਬੂਟਾ ਸੁੱਕ ਜਾਂਦਾ।
ਹੋਰ।
ਦੇਖ ਲੈ ਕਿਆ ਸਲਾਹ ਹੈ ਤੇਰੀ ਹੁਣ।
ਹੈਂ?
ਦੇਖ ਲੈ ਕਿਆ ਸਲਾਹ ਹੈ।
ਕਾਹਦੀ? ਉਹ ਨਹੀਂ।
ਹੈਂ?
ਤੇ ਆਪੇ ਸਾਲ ਪਿੱਛੇ ਪੈ ਜਾਣਾ ਬਾਈ।
ਉਹ ਦੇਖ ਉਧਰ ਤਰਪਾਲ ਤਾਰਤੀ।
ਅਰੇ, ਸਾਲੇ ਫੇਰ ਆ ਗਏ, ਜਿਹੜੇ ਛੋਟੇ ਛੋਟੇ ਉਹੀ ਆ ਇਹ। ਖੜ ਜਾ। ਮਾਰੂ ਥੋੜਾ ਦਾਤ। ਗਰਦਨ ਕਿਤੇ ਫਿਰੂਗੀ, ਦੇਖ ਲੈ ਫਿਰ।
ਭੱਜ ਗਏ, ਭੱਜ ਗਏ।
ਬੱਲੀ ਪਾੜ ਦੇ, ਦੇਖ ਲੈ। ਇਹ ਸਾਲੇ ਪਤਾ ਨਹੀਂ ਕਿੱਧਰ ਆ ਗਏ, ਪਹਿਲੇ ਛੋਟੇ ਛੋਟੇ ਉਰੇ ਤੇ ਇਹ। ਆ ਹੁਣ ਸਾਲੇ ਦੇਖ ਲੈ ਕਿੱਡੇ ਹੋ ਗਏ।
ਦੇਖ ਲੈ, ਪਲ ਗਏ।
ਹੈਂ?
ਪਲ ਗਏ।
ਪਲ ਗਏ ਪੂਰੇ। ਹਲੀ ਰਾਤ ਦੀ ਇਹਦੇ ਨਾਲ ਠੰਡ ਹੋ ਗਈ ਹੈ ਨਾ।
ਮੀਂਹ ਨਾਲ ਠਾਰੀ ਜਿਹੀ ਹੋਈ ਹੋਈ ਆ।
ਠਾਰੀ ਜਿਹੀ ਹੋਈ ਆ। ਮੋਟਰਸਾਈਕਲ ਹਵਾ ਲੱਗਦੀ ਠੰਡੀ। ਠੰਡੀ ਹਵਾ ਲੱਗਦੀ ਹੈ।
ਹੋਰ।
ਹੋਰ ਕੀ।
ਚੱਲ ਹੋ ਗਈ, ਚੱਲੀਏ ਬਾਬਾ ਕੇ। ਚਲੋ ਠੀਕ ਹੈ ਜੀ ਬਾਈ।
ਹੈਂ?
ਫਿਰ ਮਿਲਦੇ ਆਂ ਜੀ।
ਬਹੁਤ ਹੈ, ਵਾਧੂ ਹੈ।
ਫਿਰ ਮਿਲਦੇ ਕੱਲ੍ਹ ਨੂੰ, ਹੁਣ ਪਾਉਂਦੇ ਆ ਰੇਹ ਜਾਗਾ।
ਠੀਕ ਆ ਜੀ।
ਓਕੇ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਵੇਰੇ ਪਾਉਂਗੇ ਰੇਹ ਹੁਣ ਮੰਡੇ ਚ। ਸਵੇਰੇ ਹੀ ਪੈਣਾ। ਗੈਲੇ ਤੇਰੇ ਪੈਕਟ ਪੂਕਟ ਸਭ ਕੁਝ ਪੈ ਲੈਣਾ।
ਕੱਲ੍ਹ ਨੂੰ ਆਪਾਂ ਨੇ ਟਰਾਲੀ ਵੀ ਲੱਦਣੀ, ਉਹ ਤੇ ਪਹਿਲਾਂ ਪਹਿਲਾਂ
ਕੱਲ੍ਹ ਵੀ ਇੱਕ ਖੇਤ ਮੈਂ ਗਿਰਨਾ, ਦੂਏ ਖੇਤ ਮੈਂ ਪਰਸੋਂ ਨੂੰ ਗਿਰੂਗਾ। ਕੱਲ੍ਹ ਨੂੰ ਇੱਕ ਮੈਂ ਗਿਰਨਾ ਹੋਣਾ।
ਇੱਕ 'ਚ ਗਿਰਨਾ ਕੱਲ੍ਹ ਨੂੰ, ਦੂਏ 'ਚ ਪਰਸੋਂ ਨੂੰ ਗਿਰਨਾ।
ਦੂਏ 'ਚ ਪਰਸੋਂ ਨੂੰ ਗਿਰਨਾ, ਠੀਕ ਨਹੀਂ ਗੱਲ? ਇੰਨਾ ਕੁ ਗਿਰਨਾ, ਛੇ ਛੇ ਟੋਟੇ, ਤਾਂ ਹੀ ਬਾਈ ਟਾਈਮ ਲੱਗਦਾ, ਫਿਰ ਘਾਣਾ ਰਾਉਣ ਨੂੰ ਵੀ ਟਾਈਮ ਲੱਗਦਾ, ਠੀਕ ਨਹੀਂ ਗੱਲ? ਚੱਲ ਦੇਖਦੇ ਆ। ਪਾ ਦੇਵਾਂ?
ਪਾ ਦੇ ਬਸ, ਚੱਲ। ਚਲੋ ਠੀਕ ਹੈ ਜੀ ਬਾਈ।
ਤੂੰ ਪਾ ਲੈ।
ਬਸ।
ਹਾਂ।
ਠੀਕ ਆ, ਬਸ ਬਹੁਤ ਆ, ਪਾ ਕੇ ਚਲੋ ਚੱਲੀਏ।
ਪਾ, ਚੱਲ ਫਿਰ, ਚੱਲ।
ਚਲੋ ਠੀਕ ਆ ਜੀ ਬਾਈ, ਸਤਿ ਸ੍ਰੀ ਅਕਾਲ। ਆਪਾਂ ਨਿਬੇੜੀਏ ਕੰਮ ਆਪਣਾ, ਲੇਟ ਹੋ ਗਏ।
ਆ ਜਾ ਫਿਰ, ਚੱਕ ਫਟਾਫਟ।